ਜੈ ਸ਼ਿਵ ਸ਼ੰਕਰ ਭੋਲੇਨਾਥ ਮੇਰੇ, ਜੈ ਸ਼ਿਵ ਸ਼ੰਕਰ।
ਇੱਧਰ ਮਾਰੋ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੇ ਵਿੱਚ ਦੋ ਵਿਆਹ, ਅ, ਦੋ ਮੇਲੇ ਹੁੰਦੇ ਆ ਇੱਥੇ। ਇੱਥੇ ਇੱਕ ਮੇਲੇ ਵਿੱਚ ਗਰੀਬਾਂ ਬੱਚੀਆਂ ਦੇ ਵਿਆਹ ਕਰਾਏ ਜਾਂਦੇ ਆ। ਸੁਲਤਾਨਵਿੰਡ ਪਿੰਡ ਇਹਦੇ ਨਾਂ ਤੋਂ ਵਸਿਆ ਵਾ, ਸਖੀ ਸੁਲਤਾਨ, ਸੁਲਤਾਨਵਿੰਡ ਪਿੰਡ। ਇੱਥੇ ਦੁੱਖ ਦੁੱਖਾਂ ਦੁੱਖਾਂ ਦੇ ਦੁੱਖ ਕੱਟੇ ਜਾਂਦੇ ਆ। ਹਰ ਮੰਦਰੇ, ਹਰ ਮਸੀਤੇ, ਹਰ ਗੁਰਦੁਆਰੇ, ਸਾਰੇ ਸਾਰੇ ਥਾਂ ਤੇ ਰਹਿਮਤਾਂ ਹੁੰਦੀਆਂ ਵਾ। ਇੱਥੇ ਗਰੀਬਾਂ ਨੂੰ, ਗਰੀਬਾਂ ਦੇ ਬੱਚੀਆਂ ਦੇ ਵਿਆਹ ਵੀ ਕੀਤੇ ਜਾਂਦੇ ਮਹਾਰਾਜ। ਆ ਕਲਯੁਗ ਵੱਲਾ।
ਇਹ ਸੁਲਤਾਨਵਿੰਡ ਪੀਰ ਬਾਬਾ ਮੁਸੱਲਾ ਜੀ ਦੀ ਦਰਗਾਹ, ਹਰ ਸਾਲ ਦੀ ਤਰ੍ਹਾਂ ਸਾਲ ਦੇ ਵਿੱਚ ਦੋ ਮੇਲੇ ਕਰਾਏ ਜਾਂਦੇ ਹਨ। ਸਾਧ ਸੰਗਤ ਦੇ ਸਹਿਯੋਗ ਨਾਲ ਇਹ ਕੀਤਾ ਜਾਂਦਾ। ਸਾਲ ਦੇ ਵਿੱਚ ਇੱਕ ਹ- ਇਹ ਮੇਲਾ ਗਰਮੀਆਂ ਵਿੱਚ ਕੀਤਾ ਜਾਂਦਾ, ਦੂਜਾ ਸਰਦੀਆਂ ਵਿੱਚ ਕੀਤਾ ਜਾਂਦਾ। ਜਿਹੜਾ ਸਰਦੀਆਂ ਵਿੱਚ ਮੇਲਾ ਮਨਾਇਆ ਜਾਂਦਾ ਹੈ, ਉਹਦੇ ਵਿੱਚ ਭੈਣ ਭਰਾ ਲੋੜਵੰਦ ਜਿਹੜੇ ਭੈਣ ਭਰਾ ਨੇ, ਉਹਨਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਹਨ ਤੇ ਲੋੜਵੰਦਾਂ ਨੂੰ ਸਮਾਨ ਜੋ ਬਣਦਾ ਸਹੂਲਤ ਹੈ, ਉਹ ਦਿੱਤੀ ਜਾਂਦੀ ਹੈ।
ਸਰ, ਇਹ ਕਿੰਨੇ ਸਾਲਾਂ ਤੋਂ ਹੋ ਰਿਹਾ?
ਇਹ ਪਿੰਡ ਇਹਦਾ ਅੰਮ੍ਰਿਤਸਰ ਵਸਣ ਤੋਂ ਮੇਰੇ ਖਿਆਲ ਅੱਠ ਸਾਢੇ ਅੱਠ ਸੌ ਸਾਲ ਪੁਰਾਣਾ ਪਿੰਡ ਆ ਜੀ, ਜਿਹੜੀ ਦਰਗਾਹ ਬਣੀ ਆ ਬਾਬਾ ਜੀ ਦੀ। ਤੇ ਅਸੀਂ ਤੇ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਸਾਧ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਲੋਕਾਂ ਭੈਣ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਅੱਗੇ ਤੋਂ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਤਾਂ ਕਿ ਜੋ ਇੱਥੇ ਬਣਨ ਵਾਲੀ ਬਿਲਡਿੰਗ ਵੀ ਜੋ ਕੰਮ ਹੋਣ ਵਾਲੇ ਨੇ, ਉਹ ਵੀ ਨੇਪਰੇ ਚੜਾਏ ਜਾਣ, ਕਿਉਂਕਿ ਸਾਧ ਸੰਗਤ ਦਾ ਕੰਮ ਆ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ। ਤੇ ਬਾਬਾ ਜੀ ਜੋ ਲ- ਮੁੱਖ ਸੇਵਾਦਾਰ ਨੇ ਬਾਬਾ ਲਾਟੀ ਸ਼ਾਹ ਜੀ, ਉਹਨਾਂ ਦਾ ਸਹਿਯੋਗ ਕਰੀਏ ਸਾਰੇ ਆਪਾਂ। ਤੇ ਇੱਥੇ ਜਿਹੜਾ ਆ ਮੇਲਾ ਐਤਕੀਂ ਮਨਾਇਆ, ਇਹ ਤੋਂ ਵੀ ਵੱਧ ਮੇਲਾ ਜਿਹੜਾ ਆਉਣ ਵਾਲਾ ਸਿਆਲ ਦੇ ਵਿੱਚ ਮੇਲਾ ਵਾ, ਉਹ ਵੱਧ ਮਨਾਇਆ ਜਾਵੇ।
ਸਰ, ਕਿੰਨੀ ਕੁ ਸੰਗਤ ਆ ਗਈ ਸੀ?
ਸੰਗਤ ਬਹੁਤ ਜ਼ਿਆਦਾ ਸੰਗਤ ਹੀ ਆ ਦੁਪਹਿਰੇ ਹੁਣ ਤੇ ਕੋਈ ਆ ਗਿਆ, ਕੋਈ ਚਲੇ ਗਿਆ, ਕੋਈ ਆ ਗਿਆ, ਕੋਈ ਚਲੇ ਗਿਆ ਜੀ। ਤੇ ਲਈ ਅਸੀਂ ਸਿਆਸਤ ਵਾਲੇ ਸ- ਲੀਡਰਾਂ ਨੂੰ, ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਹੈ ਇੱਥੇ ਕਰਿਆ ਕਰੋ। ਸੁਲਤਾਨਵਿੰਡ ਦਾ ਸਭ ਤੋਂ ਪੁਰਾਣਾ ਇਤਿਹਾਸਕ ਜਿਹੜਾ ਦਰਬਾਰ ਆ ਇਹ।